ਸਰਦਾਰ ਵਿਕਰਮਜੀਤ ਮਜੀਠੀਆ ਇੱਥੇ ਪਹੁੰਚ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਜਿਹੜੇ ਪੰਜਾਬ ਬਚਾਓ ਰੈਲੀ ਕਰ ਰਹੇ ਨੇ ਉਹ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਸਰਪੰਚ ਹੋ ਮੇਦਪੁਰ ਤੋਂ, ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿਣਾ ਵਾ।
ਥੋੜਾ ਉੱਚੀ ਬੋਲੋ।
ਤੇ ਜੋ ਮਜੀਠੀਆ ਸਾਹਿਬ sahnewal ਆ ਰਹੇ ਨੇ ਅਕਾਲੀ ਦਲ ਤੋਂ, ਇਹ ਇੱਕ ਇਹਨਾਂ ਨੇ ਰੈਲੀ ਜਿਹੜੀ ਚਲਾਈ ਆ, ਬਹੁਤ ਵਧੀਆ ਰੈਲੀ ਚਲਾਈ ਆ। ਸਰਕਾਰ ਵੀ 100 ਤੋਂ 100% ਇਹਨਾਂ ਦੀ ਹੀ ਬਣਨੀ ਆ, ਕਿਉਂਕਿ ਆਪਾਂ ਪਿੱਛੇ ਕਾਂਗਰਸ ਵੀ ਦੇਖ ਲਈ, ਆਮ ਆਦਮੀ ਪਾਰਟੀ ਨੂੰ ਦੇਖ ਹੀ ਰਹੇ ਹਾਂ ਵੀ ਕਿੰਨਾ ਆਪਣਾ ਨੁਕਸਾਨ ਹੋ ਗਿਆ ਇਹ ਦੋ ਪਾਰਟੀਆਂ ਨੂੰ ਚੁਣ ਕੇ। ਖੇਤਰ ਪਾਰਟੀ ਜਿਹੜੀ ਹੈਗੀ ਆ, ਮਾਂ ਪਾਰਟੀ ਆਪਣੀ ਇਹੀ ਆ, ਅਕਾਲੀ ਦਲ ਇਹੀ ਆ। ਮਜੀਠੀਆ ਸਾਹਿਬ ਦੇ ਨਾਲ ਯੂਥ, ਭੈਣਾਂ, ਮਾਵਾਂ, ਬਜ਼ੁਰਗ ਸਾਰੇ ਨਾਲ ਨੇ ਉਹਨਾਂ ਦੇ। ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਇਹ ਰੈਲੀ ਦਾ।
ਤੇ ਸਰ, ਆਮ ਆਦਮੀ ਪਾਰਟੀ ਬਾਰੇ ਕੀ ਕਹਿਣਾ ਚਾਹੋਗੇ? ਇਹਨਾਂ ਦੀਆਂ ਨੀਤੀਆਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹਨਾਂ ਦੀਆਂ ਨੀਤੀਆਂ ਜੀ ਬਹੁਤ ਮਾੜੀਆਂ ਨੇ। ਜੁਮਲੇਬਾਜ਼ਾਂ ਦੀ ਸਰਕਾਰ ਆ ਇਹ। ਨਾ ਇਹਨਾਂ ਨੂੰ ਕੰਮਕਾਰ ਦਾ ਪਤਾ, ਨਾ ਗੱਲਬਾਤ ਦਾ ਪਤਾ, ਬਸ ਇੱਕ ਬਿਆਨਬਾਜ਼ੀ ਆ ਦੇ ਦਿੰਦੇ ਆ, ਕੰਮ ਕੋਈ ਕਰਦੇ ਨਹੀਂ ਹੈਗੇ। ਪ੍ਰੈਕਟੀਕਲ ਤਾਂ ਕੁਛ ਵੀ ਨਹੀਂ ਹੋਇਆ ਹੈਗਾ ਜੇ ਆਪਾਂ ਦੇਖੀਏ ਪੰਜਾਬ ਦੇ ਵਿੱਚ।
ਤੁਸੀਂ ਸਰਪੰਚ ਰਹੇ ਹੋ ਤੇ ਤੁਸੀਂ ਹੁਣ ਤੱਕ ਜਿਹੜੇ ਮੇਦਪੁਰ ਦੇ ਕੰਮ ਕਰਵਾਏ ਨੇ, ਉਹ ਕਿਹੜੀ ਸਰਕਾਰ ਦੇ ਵਿੱਚ ਕਰਵਾਏ ਨੇ ਸਰ?
ਅਸੀਂ ਜੀ ਅਕਾਲੀ ਦਲ ਦੀ ਸਰਕਾਰ ਵੇਲੇ ਕੰਮ ਕਰਾਏ ਨੇ ਅਤੇ ਅਕਾਲੀ ਦਲ ਦੀ ਸਰਕਾਰ ਵੇਲੇ ਹੀ ਕੰਮ ਹੋਏ ਨੇ। ਮੈਨੂੰ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ 10 ਲੱਖ ਰੁਪਈਆ ਆਪਣੇ ਕੋਟੇ 'ਚੋਂ ਦਿੱਤਾ ਸੀ, ਮੁੱਖ ਮੰਤਰੀ ਕੋਟੇ ਤੋਂ, ਆਪਣੇ ਪਿੰਡ ਲਈ, ਜੋ ਗਲੀਆਂ ਨਾਲੀਆਂ, ਸ਼ਮਸ਼ਾਨ ਘਾਟ, ਸਕੂਲ ਪਲੱਸ 2 ਤੱਕ ਹੋਇਆ, ਜਿੰਨਾ ਵੀ ਕੰਮ, ਲਾਈਟਾਂ, ਬੈਂਚ, ਜੋ ਵੀ ਹੋਇਆ, ਉਹ ਇਹ ਸਰਕਾਰ ਨੇ ਕਰਾਇਆ ਜੀ, ਅਕਾਲੀ ਦਲ ਦੀ ਸਰਕਾਰ ਨੇ।
ਸਰ, ਹੁਣ ਤੁਸੀਂ ਕੀ ਕਹਿਣਾ ਚਾਹੋਗੇ ਵੀ ਆਉਣ ਵਾਲੀ ਪਾਰਟੀ ਕੌਣ ਹੋਏਗੀ? ਜਿਹੜਾ ਲੋਕ ਸਭਾ ਦੇ ਇਲੈਕਸ਼ਨ ਚੱਲ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜੇ ਹੁਣ ਲੋਕ ਸਭਾ ਦੇ ਇਲੈਕਸ਼ਨ ਚੱਲ ਰਹੇ ਨੇ ਜਾਂ ਆਉਣੇ ਨੇ, ਇਹਦੇ ਵਿੱਚ ਲੋਕਾਂ ਨੇ ਮਨ ਬਣਾਇਆ ਹੋਇਆ ਪੂਰਾ ਵੀ ਅਕਾਲੀ ਦਲ ਸਰਕਾਰ ਹੀ ਆਵੇ। ਸਾਰੇ ਲੋਕ ਇਹਨਾਂ ਨੂੰ ਪਸੰਦ ਕਰਦੇ ਆ ਅਤੇ ਅਸੀਂ ਸੱਥਾਂ ਦੇ ਵਿੱਚ ਬਹਿ ਕੇ ਸੁਣਦੇ ਹਾਂ, ਬਜ਼ੁਰਗਾਂ ਤੋਂ, ਨਿਆਣਿਆਂ ਤੋਂ, ਸਿਆਣਿਆਂ ਤੋਂ, ਬੁੜੀਆਂ ਤੋਂ, ਬੰਦਿਆਂ ਤੋਂ, ਬਈ ਅਕਾਲੀ ਦਲ ਦੀ ਹੀ ਸਰਕਾਰ ਆਉਣੀ ਚਾਹੀਦੀ ਹੈ।